Punjab ਅਤੇ ਦੂਜੇ ਰਾਜਾਂ 'ਚ ਗੁੱਤ ਕੱਟਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ ਅਤੇ ਕਿਸੇ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਹ ਘਟਨਾਵਾਂ ਕਿਵੇਂ ਵਾਪਰ ਰਹੀਆਂ ਹਨ ਅਤੇ ਇਸ ਸਭ ਲਈ ਕੌਣ ਜ਼ਿੰਮੇਵਾਰ ਹੈ। ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ Punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ, ਤਾਂ ਉਹਨਾਂ ਨੇ Punjab ਵਿੱਚ ਵਾਪਰ ਰਹੀਆਂ ਅਜਿਹੀਆਂ ਘਟਨਾ ਲਈ ਸੂਬੇ ਦੀ ਕੈਪਟਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਲੰਬੀ 'ਚ ਪੱਤਰਕਾਰਾਂ ਵੱਲੋਂ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਹੈ ਕਿ ਅਜਿਹੀਆਂ ਘਟਨਾਵਾਂ ਉਦੋਂ ਹੀ ਵਾਪਰਦੀਆਂ ਹਨ ਜਦੋਂ ਸੂਬੇ ਦੀਆਂ ਸਰਕਾਰਾਂ ਅਵੇਸਲੀਆਂ ਹੁੰਦੀਆਂ ਹਨ। ਇੱਕ ਵਾਰ ਤੁਸੀਂ ਵੀ ਸੁਣੋ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਗੁੱਤ ਕੱਟਣ ਦੇ ਮਾਮਲੇ ਵਿੱਚ ਕੀ ਬਿਆਨ ਦਿੱਤਾ ਹੈ।
ਬਸ ਕਿ ਜਿਸ ਤਰ੍ਹਾਂ Haryana ਰਾਜਸਥਾਨ ਦੇ ਵਿੱਚ ਗੁੱਤ ਕਟਿੰਗ ਦਾ ਮਾਮਲਾ ਆ ਰਿਹਾ ਹੈ, Punjab 'ਚ ਵੀ ਆ ਗਿਆ, ਕੱਲ੍ਹ ਮੁਕਤਸਰ 'ਚ ਹੋਇਆ, ਅੱਜ ਮਲੋਟ 'ਚ ਵੀ ਹੋ ਗਿਆ।
ਕੀ ਹੋ ਗਿਆ ਜੀ?
ਗੁੱਤ ਕੱਟ ਕੇ ਜਾ ਵੜਦੇ ਰਾਤੇ ਰਾਤ, ਪਤਾ ਨਹੀਂ ਕੌਣ ਦਾ ਕਿਹੜਾ ਹੋਊਗਾ, ਕਿਹੜਾ ਭੂਤ ਹੈ, ਕੀ ਹੈ, ਕਿਸ ਤਰ੍ਹਾਂ ਦਾ ਅਨਸਰ ਹੈ ਜੀ ਸਰ ਇਹ? ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਕਰਨਾ ਚਾਹੀਦਾ?
ਬੱਚਿਆਂ ਦੀ ਤੇ ਲੇਡੀਜ਼ ਦੀਆਂ ਗੁੱਤਾਂ ਕੱਟਦੇ ਰਹੇ।
ਗੁੱਤ ਵਾਲ ਕੱਟ ਦਿੰਦੇ ਜੀ, ਚੋਟੀਆਂ
ਗੁੱਤਾਂ ਕੱਟੀਆਂ ਜਾ ਰਹੀਆਂ ਰਾਤੇ ਰਾਤ, ਕਿਹੋ ਜਿਹਾ ਅਨਸਰ ਹੈ ਜੀ ਇਹ, ਕੀ ਕਹਿਣਾ ਚਾਹੋਗੇ?
ਕੀ ਕਹਿਣਾ? ਉਹ ਅਸਲ ਜਦੋਂ ਗਵਰਨਮੈਂਟ ਮਾੜੀ ਹੋਵੇ ਨਾ, ਅਸਰ ਅੰਦਾਜ਼ ਨਾ ਹੋਵੇ, ਉਦੋਂ ਕ੍ਰਾਈਮ ਵੱਧਦਾ। ਜਿਵੇਂ ਆਪਣੇ ਹਲਕਿਆਂ 'ਚ ਥਾਣੇਦਾਰ ਚੰਗਾ ਆ ਜੇ, ਇਮਾਨਦਾਰ ਆ ਜੇ, ਕ੍ਰਾਈਮ ਘੱਟ ਜਾਂਦਾ। ਉਦੋਂ ਕ੍ਰਾਈਮ ਕਰਨ ਵਾਲੇ ਖੁਦ ਹੀ ਉਹ ਚੁਕੰਨੇ ਹੋ ਜਾਂਦੇ ਵੀ ਹੁਣ ਅਸੀਂ ਰਹਿਣ ਦੀਏ, ਤਗੜਾ ਬੰਦਾ, ਇਨਸਾਫ ਵਾਲਾ ਬੰਦਾ। ਇਵੇਂ ਜਿਵੇਂ ਗੌਰਮੈਂਟ ਹੁੰਦੀ ਹੈ, ਜੇ ਗੌਰਮੈਂਟ ਨੂੰ ਦਿਲਚਸਪੀ ਨਾ ਹੋਵੇ, ਟਾਈਮ ਹੀ ਨਾ ਦੇਵੇ, ਫਿਰ ਹੌਲੀ ਹੌਲੀ ਅਫਸਰ ਵੀ ਢਿੱਲੇ ਹੋ ਜਾਂਦੇ ਆ, ਉੱਤਲੇ ਅਫਸਰ ਹੋਏ ਤਾਂ ਹੇਠਲੇ ਵੀ ਢਿੱਲੇ ਹੋ ਜਾਂਦੇ ਆ।
ਬਸ ਕਿ ਜਿਸ ਤਰ੍ਹਾਂ Haryana ਰਾਜਸਥਾਨ ਦੇ ਵਿੱਚ ਗੁੱਤ ਕਟਿੰਗ ਦਾ ਮਾਮਲਾ ਆ ਰਿਹਾ ਹੈ, Punjab 'ਚ ਵੀ ਆ ਗਿਆ, ਕੱਲ੍ਹ ਮੁਕਤਸਰ 'ਚ ਹੋਇਆ, ਅੱਜ ਮਲੋਟ 'ਚ ਵੀ ਹੋ ਗਿਆ।
ਕੀ ਹੋ ਗਿਆ ਜੀ?
ਗੁੱਤ ਕੱਟ ਕੇ ਜਾ ਵੜਦੇ ਰਾਤੇ ਰਾਤ, ਪਤਾ ਨਹੀਂ ਕੌਣ ਦਾ ਕਿਹੜਾ ਹੋਊਗਾ, ਕਿਹੜਾ ਭੂਤ ਹੈ, ਕੀ ਹੈ, ਕਿਸ ਤਰ੍ਹਾਂ ਦਾ ਅਨਸਰ ਹੈ ਜੀ ਸਰ ਇਹ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਕਰਨਾ ਚਾਹੀਦਾ?
ਬੱਚਿਆਂ ਦੀ ਤੇ ਲੇਡੀਜ਼ ਦੀਆਂ ਗੁੱਤਾਂ ਕੱਟਦੇ ਰਹੇ।
ਗੁੱਤ ਵਾਲ ਕੱਟ ਦਿੰਦੇ ਜੀ, ਚੋਟੀਆਂ।
ਗੁੱਤਾਂ ਕੱਟੀਆਂ ਜਾ ਰਹੀਆਂ ਰਾਤੇ ਰਾਤ, ਕਿਹੋ ਜਿਹਾ ਅਨਸਰ ਹੈ ਜੀ ਇਹ, ਕੀ ਕਹਿਣਾ ਚਾਹੋਗੇ?
ਕੀ ਕਹਿਣਾ? ਉਹ ਅਸਲ ਜਦੋਂ ਗਵਰਨਮੈਂਟ ਮਾੜੀ ਹੋਵੇ ਨਾ, ਅਸਰ ਅੰਦਾਜ਼ ਨਾ ਹੋਵੇ, ਉਦੋਂ ਕ੍ਰਾਈਮ ਵੱਧਦਾ।
ਲੋਕ ਟੂਨੇ ਟੱਪੇ ਕਿ ਨਹੀਂ ਜਾ ਰਹੇ, ਤੁਹਾਡਾ ਉਮਰ ਦਾ ਤਕਾਜ਼ਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਟੂਣੇ ਟੱਪੇ ਨਾਲ ਕੀ ਹੁੰਦਾ?
ਲੰਬੀ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ, Punjab ਟੁਡੇ।